ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hello everyone, welcome back to our channel. I hope you guys are absolutely fine. ਨਵੇਂ ਵਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਹੈ। ਅੱਜ ਅਸੀਂ ਜਾ ਰਹੇ ਹਾਂ ਅਖੰਡ ਪਾਠ ਦੇ ਭੋਗ ਤੇ। ਸਾਡੇ ਸਕਿਆਂ ਦੇ, ਜਿਹੜੇ ਕਿ ਉੱਧਰ ਪਿੰਡੀ 'ਚ ਰਹਿੰਦੇ ਨੇ, ਅਹ ਉਹਨਾਂ ਦੇ ਮੁੰਡਾ ਤੇ ਉਹਦੀ ਵਾਈਫ ਨੇ ਫੋਰਨ ਜਾਣਾ ਸੀ, ਉਹਦੇ ਵਾਸਤੇ ਸੁੱਖਿਆ ਹੋਣਾ। ਚਲੋ ਅੱਜ ਅਸੀਂ ਜਾ ਰਹੇ ਹਾਂ। ਨਾਲ ਸਾਡੇ ਅੱਜ ਦਾਦੀ ਜੀ ਆ ਰਹੇ ਨੇ, ਮੰਮੀ, ਵੀਰਪਾਲ, ਪ੍ਰਤੀਕ, ਮੈਂ ਤੇ ਡੈਡੀ ਪਹਿਲਾਂ ਪਹੁੰਚ ਗਏ। ਆ ਵੀਰਪਾਲ ਤੇ ਮੰਮੀ ਆ ਗਏ। ਆ ਜਾਓ, ਬੈਠੋ ਕਰਾ ਜਲਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਰ ਨੇ ਦੱਸ ਹੀ ਦਿੱਤਾ ਕਿ ਅਸੀਂ ਜਾ ਰਹੇ ਹਾਂ ਅੱਜ ਸ- ਪਿੰਡੀ ਦੇ ਵਿੱਚ ਭੋਗ ਤੇ, ਤੇ ਉਹ ਸਾਡੇ ਰਿਲੇਟਿਵ ਨੇ, ਨੋਨ ਆ ਸਾਡੇ, ਤੇ ਮੇਰੇ ਉਹ ਭੂਆ ਜੀ ਨੇ, ਅਕਲੀਏ ਤੋਂ ਨੇ, ਤਾਂ ਕਰਕੇ ਅੱਜ ਅਸੀਂ ਫਾਈਨਲੀ ਬੇਬੇ ਨੂੰ ਵੀ ਲੈ ਕੇ ਜਾ ਰਹੇ ਹਾਂ। ਦੇਖੋ, ਸਾਡੀ ਬੇਬੇ ਵੀ ਜਾ ਰਹੀ ਆ। ਮੰਮੀ ਇੱਧਰ ਬੈਠੇ ਨੇ। ਡੈਡੀ ਨੂੰ ਪਹਿਲਾਂ ਤੋਰਤਾ ਸੀ, ਉਹ ਕਹਿੰਦੇ ਮੈਂ ਕੰਮ ਕਰਾਉਣਾ, ਇਸ ਲਈ ਉਹ ਪਹਿਲਾਂ ਚਲੇ ਗਏ। ਹੁਣ ਅਸੀਂ ਜਾ ਰਹੇ ਹਾਂ। ਸਾਰਿਆਂ ਨੂੰ ਮਿਲ ਕੇ ਆਵਾਂਗੇ, ਸਾਰੇ ਘਰਾਂ 'ਚ ਜਾ ਕੇ ਆਵਾਂਗੇ। ਸਪੈਸ਼ਲੀ ਕਹਿ ਕੇ ਗਏ ਸੀ ਉਹ ਵੀ ਸਾਨੂੰ ਮਿਲ ਕੇ ਜਾਇਓ। ਆ ਕਿੰਨਾ ਦਾ ਘਰ ਆ ਪ੍ਰਤੀਕ? ਆ ਸਾਹਮਣੇ ਘਰ ਕਿੰਨਾ ਦਾ ਬਈ?
ਉਹ ਤਾਂ ਹੁੰਦਾ ਜਾ ਫਤਿਹ ਦਾ।
ਹਾਂਜੀ, ਅਸੀਂ ਪਹੁੰਚ ਗਏ ਹਾਂ ਘਰੇ ਤੇ ਆ ਸਾਹਮਣੇ ਇੱਥੇ ਪੱਲੀਆਂ ਵਿਛਾ ਕੇ ਬੈਠਣ ਲਈ ਜਗ੍ਹਾ ਕਰਤੀ। ਇੱਧਰ ਪ੍ਰਸ਼ਾਦ ਬਣਾ ਰਹੇ ਆ। ਬਾਬਾ ਹਲੇ ਆਇਆ ਨਹੀਂ, ਥੋੜਾ ਟਾਈਮ ਲਾਊਗਾ। ਸੋ ਇੱਧਰ ਸਾਰੇ ਬੰਦੇ ਖੜੇ ਨੇ, ਕੰਮ ਕੁਮ ਜਿਹੜਾ ਹੈਗਾ ਉਹ ਕਰਵਾਈ ਜਾਂਦੇ ਨੇ ਨਾਲ ਨਾਲ। ਸੋ ਆਪਾਂ ਵੀ ਨਾਲ ਨਾਲ ਅੱਜ ਕੰਮ ਕਰਵਾ ਰਹੇ ਹਾਂ। ਘਰ ਇਹਨਾਂ ਦਾ ਪੂਰਾ ਖੁੱਲਾ ਡੁੱਲਾ ਹੈ।
ਦੁਬਾਰਾ ਫੇਰ ਧੰਨਵਾਦ ਹੈ। ਸੋ ਹੁਣ ਸਤਿਗੁਰਾਂ ਦੀ ਭਾਈ ਪਾਵਨ ਪਵਿੱਤਰ ਦੇਗ ਵਰਤ ਰਹੀ ਹੈ। ਸਭ ਨੇ ਸਤਿਕਾਰ ਸਹਿਤ ਜੀ ਪ੍ਰਾਪਤ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਠ ਦਾ ਭੋਗ ਪੈ ਚੁੱਕਿਆ ਤੇ ਹੁਣ ਅਸੀਂ ਸਾਡੇ ਜਿਹੜੇ ਹੋਰ ਇੱਥੇ ਘਰ ਨੇ ਰਿਸ਼ਤੇਦਾਰੀ ਵਾਲੇ, ਸਾਡੇ ਜਿਹੜੇ ਸਕਿਆਂ ਦੇ ਨੇ, ਉਹਨਾਂ ਦੇ ਜਾ ਰਹੇ ਹਾਂ ਹੁਣ। ਮੈਂ, ਵੀਰਪਾਲ ਤੇ ਸਾਡੀ ਦਾਦੀ ਤੇ ਮੰਮੀ ਉਹਨਾਂ ਦੇ ਘਰ ਹੀ ਨੇ ਹਲੇ ਜਿਨ੍ਹਾਂ ਦੇ ਭੋਗ ਤੇ ਗਏ। ਪ੍ਰਤੀਕ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ। ਲਓ ਜੀ, ਸਾਰਿਆਂ ਦੇ ਘਰੇ ਅਸੀਂ ਮਿਲ ਆਏ ਤੇ ਹੁਣ ਹੋ ਗਏ ਵਿਹਲੇ, ਹੁਣ ਚੱਲਦੇ ਹਾਂ ਘਰੇ। ਹਾਂਜੀ, ਹੁਣ ਹੈਗੀ ਆ ਅਗਲੇ ਦਿਨ ਦੀ ਈਵਨਿੰਗ। ਮੈਂ ਤੇ ਲਖਵੀਰ ਆਏ ਹੋਏ ਆ ਬਰਨਾਲੇ, ਕਿਉਂਕਿ ਮੈਂ ਆਪਣਾ ਜਿਹੜਾ ਪੈਂਟ ਕੋਟ ਸੀ ਉਹ ਡਰਾਈ ਕਲੀਨ ਕਰਾਉਣਾ ਸੀ। ਤੁਹਾਨੂੰ ਪਤਾ ਵਿਆਹ ਆ ਰਿਹਾ ਹੈ, ਤਾਂ ਉਹਦੇ ਲਈ ਅਸੀਂ ਇਹ ਡਰਾਈ ਕਲੀਨ ਕਰਾਉਣ ਲਈ ਦੇ ਕੇ ਆ ਰਹੇ ਹਾਂ। ਮੈਨੂੰ ਤੇ ਲਖਵੀਰ ਨੂੰ ਕੰਮ ਸੀ, ਤਾਂ ਕਰਕੇ ਅਸੀਂ ਬਰਨਾਲੇ ਆਏ ਸੀ, ਤਾਂ ਬਹਾਨੇ ਨਾਲ ਹੁਣ ਡਰਾਈ ਕਲੀਨ ਵੀ ਹੋ ਜਾਏਗਾ। ਉਹ ਪਹਿਲਾਂ ਡਰਾਈ ਕਲੀਨ ਕਰਾਇਆ ਸੀ, ਉੱਥੇ ਹੀ ਦੁਬਾਰਾ ਜਾ ਰਹੇ ਹਾਂ। ਕਾਰਡ ਇਹਦੇ ਵਿੱਚ ਹੈਗਾ ਸੀ।
ਉਹ ਸਾਹਮਣੇ ਆ ਗਈ ਦੁਕਾਨ ਇਹਨਾਂ ਦੀ, ਤੇ ਬਸ ਡਰਾਈ ਕਲੀਨ ਕਰਾਉਣ ਵਾਸਤੇ ਦਿੰਨੇ ਆ। ਜਿਹੜੇ ਬਾਕੀ ਦੇ ਕੰਮ ਕਰਨੇ ਨੇ ਉਹ ਵੀ ਕਰਦੇ ਆ ਤੇ ਚੱਲਦੇ ਆ। ਪੈਂਟ ਕੋਟ ਡਰਾਈ ਕਲੀਨ ਕਰਾਉਣਾ ਸੀ ਜੀ। ਸਾਰਾ ਇਕੱਠੇ ਹੀ ਹੈ, ਇਕੱਠੇ ਹੀ ਆ।
ਹੈਂ?
ਆਹ ਤੁਹਾਡਾ ਹੀ ਕਾਰਡ ਆ ਪਿਛਲੇ ਸਾਲ ਦਾ, ਇੱਥੇ ਹੀ ਕਰਾਇਆ ਹੋਇਆ ਡਰਾਈ ਕਲੀਨ।
ਹੂੰ ਹੂੰ।
ਇੱਕ ਵਾਰੀ ਪਾਇਆ। ਕਿੰਨੇ ਪੈਸੇ ਨੇ ਇਹਦੇ?
ਤੇ ਕਿੱਥੇ?
ਧੌਲੇ ਤੋਂ ਜੀ।
ਉਹੀ ਰੇਟ ਹੈ, ਚਾਰ ਸੌ ਰੁਪਏ ਜੀ।
ਚਾਰ ਸੌ। ਤੇ ਕਦੋਂ ਮਿਲ ਜੂਗਾ ਜੀ ਇਹ?
ਚਾਹੀਦਾ ਕਦ ਦੱਸੋ?
ਮੈਨੂੰ ਚਾਹੀਦਾ ਪਰਸੋਂ ਤੱਕ ਮਿਲ ਜੂ?
ਪਰਸੋਂ ਸ਼ਾਮ ਤੱਕ ਅ, ਫਿਰ ਕੋਈ ਨਹੀਂ, ਪਰਸੋਂ।
ਉਨੱਤੀ ਤਰੀਕ ਆ ਪਰਸੋਂ।
ਪਰਸੋਂ ਨੂੰ ਇਸ ਵੇਲੇ ਲੈ ਜਾਂਗੇ ਅਸੀਂ।
ਅੱਜ ਤਰੀਕ ਹੋ ਗਈ ਅਠਾਈ, ਸਤਾਈ, ਅਠਾਈ, ਉਨੱਤੀ। ਬਹੁਤ ਬਹੁਤ ਚਿਰ ਪਹਿਲਾਂ ਕਰਾ ਰੱਖਿਆ ਨਾ।
ਹਾਂਜੀ, ਬਸ ਇੱਕ ਦੋ ਵਾਰੀ ਪਾਇਆ ਇਸ ਤੋਂ ਬਾਅਦ।
ਹਾਂ, ਕਾਫੀ ਸਾਲ ਹੋ ਗਏ ਕਰਾਏ ਨੂੰ।
ਹੂੰ ਨਹੀਂ, ਸਾਲ ਕੁ ਪਹਿਲਾਂ ਹੀ ਕਰਾਇਆ ਸੀ ਡਰਾਈ ਕਲੀਨ ਦਾ ਤੁਹਾਡੇ ਕੋਲੋਂ।
ਨਹੀਂ ਨਹੀਂ, ਬਹੁਤ ਚਿਰ ਹੋ ਗਿਆ। ਆਹ ਸਟਿੱਕਰ ਮੇਰੇ ਬਹੁਤ ਪੁਰਾਣੇ ਲੱਗਿਆ ਹੋਇਆ।
ਅੱਛਾ, ਫਿਰ ਹੋ ਸਕਦਾ ਮੁੜ ਕੇ ਪਾਇਆ ਪੂਇਆ ਨਹੀਂ ਸੀ।
ਥ੍ਰੀ ਪੀਸ ਹੈ। ਉਹ ਥ੍ਰੀ ਪੀਸ ਦਾ ਪੰਜ ਸੌ ਰੁਪਏ। ਤੁਸੀਂ ਆ ਕੇ ਪਰਸੋਂ ਸ਼ਾਮ ਨੂੰ ਲੈ ਜਾਓ ਨਾ, ਜਾਂ ਅ, ਪਰਚੀ ਦਵਾਂ ਤੁਹਾਨੂੰ ਕਿ ਨਾਮ ਲਿਖਾਂ?
ਕੋਈ ਪਰਚੀ ਦੇ ਦਿਓ, ਪਰਚੀ ਦੇ ਦਿਓ।
ਤੁਸੀਂ ਮੈਨੂੰ ਫੋਨ ਕਰਕੇ ਆਈਓ।
ਕੋਈ ਗੱਲ ਨਹੀਂ,
ਕੋਈ ਨਹੀਂ, ਤੁਹਾਨੂੰ ਗੇੜਾ ਬਚ ਜੂਗਾ ਨਾ।
ਪਰਚੀ ਦੇ ਦਿਓ ਮੈਨੂੰ, ਕੋਈ ਗੱਲ ਨਹੀਂ। ਪੈਸੇ ਤੁਹਾਨੂੰ ਬਾਅਦ 'ਚ ਹੀ ਦੇ ਦਾਂ?
ਹਾਂਜੀ ਹਾਂ, ਬਸ ਜੀ।
ਠੀਕ ਹੈ ਜੀ। ਨੌਂ ਜ਼ੀਰੋ ਦੋ। ਠੀਕ ਹੈ ਜੀ।
ਹਾਂਜੀ।
ਲਓ ਜੀ, ਡਨ ਹੋ ਗਿਆ। ਲਓ ਜੀ, ਡਰਾਈ ਕਲੀਨ ਕਰਾਉਣ ਲਈ ਦੇਤੇ ਆ ਕੋਟ ਪੈਂਟ। ਲਖਵੀਰ ਕਹਿੰਦਾ ਤਪੇ ਘੱਟ ਪੈਸੇ ਲੈਂਦੇ ਨੇ, ਚਾਰ ਸੌ ਰੁਪਏ ਲੈਂਦੇ ਨੇ, ਪਰ ਇੱਥੇ ਪੰਜ ਸੌ ਰੁਪਏ ਲੈ ਰਹੇ ਨੇ। ਮੈਂ ਪਹਿਲਾਂ ਵੀ ਇੱਥੇ ਕਰਾਇਆ ਹੋਇਆ, ਤਾਂ ਕਰਕੇ ਇੱਥੇ ਆਏ ਵੀ ਸੀ, ਗੇੜਾ ਲੱਗਣਾ ਸੀ ਵੈਸੇ ਵੀ, ਤਾਂ ਆਪਾਂ ਇੱਥੋਂ ਕਰਵਾ ਲਿਆ। ਹੁਣ ਕੀ ਕਰਨਾ?
ਅੱਗੇ ਘਰ ਨੂੰ।
ਕਰਨ ਹੀ ਜਾਣਾ।
ਯੈਸ।
ਅੱਜ ਲਖਵੀਰ ਪਾਰਟੀ ਨਹੀਂ ਕਰ ਰਿਹਾ, ਗਲਤ ਗੱਲ ਆ ਲਖਵੀਰ। ਵੀ ਗੱਡੀ ਉੱਥੇ ਪਾਰਕਿੰਗ ਤੇ ਲਗਾਈ ਆ ਜਿੱਥੇ ਪਹਿਲਾਂ ਇੱਕ ਦਿਨ ਆ ਕੇ ਲਗਾਈ ਸੀ, ਉਹ ਗਾਂਹ 'ਤੇ ਜਾ ਕੇ ਲੱਗੀ ਹੋਈ ਆ। ਸਾਡੇ ਨਾਲ ਇੱਕ ਬੰਦਾ ਹੋਰ ਵੀ ਆਇਆ ਅੱਜ, ਤੁਹਾਨੂੰ ਮਿਲਵਾਉਣੇ ਆ। ਅਸੀਂ ਸਕੂਲ ਤੋਂ ਸਿੱਧਾ ਇੱਧਰ ਬਰਨਾਲੇ ਆਏ ਸੀ, ਜਿਹੜਾ ਕੰਮ ਸੀ ਸਾਡਾ ਸਕੂਲ ਦਾ ਉਹ ਹੋ ਗਿਆ ਤੇ ਨਾਲ ਮੈਂ ਆਪਦਾ ਕੰਮ ਕਰ ਲਿਆ। ਤੇ ਸਵੇਰ ਦਾ ਕੁਛ ਖਾਧਾ ਨਹੀਂ ਹੋਇਆ, ਕੁਛ ਖਾਂਦੇ ਅੱਜ। ਲਖਵੀਰ ਤੋਂ ਲੈਂਦੇ ਆ ਪਾਰਟੀ, ਦੇਖਦੇ ਹਾਂ ਜੇ ਪਾਰਟੀ ਕਰੂਗਾ ਤਾਂ।
ਜ਼ਰੂਰ। ਭੁੱਲ ਜਾਓ।
ਨਾ ਭੁੱਲਦੇ ਭੁੱਲਦੇ ਨਹੀਂ ਹੈਗੇ, ਪਾਰਟੀ ਤਾਂ ਤੇਥੋਂ ਲੈਣੀ ਹੈ। ਹਾਂਜੀ, ਹੁਣ ਤੁਹਾਨੂੰ ਅਸੀਂ ਮਿਲਵਾਉਣ ਜਾ ਰਹੇ ਹਾਂ ਸਾਡੇ ਅੱਜ ਦੇ ਤੀਸਰੇ ਬੰਦੇ ਨਾਲ ਜਿਹੜਾ ਸਾਡੇ ਨਾਲ ਆਇਆ। ਇਹ ਨੇ ਸਾਡੇ ਸਤੀਸ਼ ਸਰ ਜੀ, ਇਹ ਵੀ ਸਾਡੇ ਨਾਲ ਹੀ ਟੀਚ ਕਰਦੇ ਨੇ। ਲਓ ਜੀ, ਸਤੀਸ਼ ਸਰ ਤੇ ਲਖਵੀਰ ਸਰ ਨੂੰ ਮੈਂ ਛੱਡਿਆ ਆ, ਹੁਣ ਮੈਂ ਪਿੰਡ ਜਾ ਰਿਹਾ ਘਰੇ। ਤੇ ਅੱਜ ਦਾ ਜਿਹੜਾ ਕੰਮ ਸੀ ਸਾਰਾ ਓਵਰ ਹੋ ਚੁੱਕਿਆ, ਜਿਹੜੇ ਵੀ ਇੱਧਰ ਉੱਧਰ ਕੰਮ ਕਰਨ ਵਾਲੇ ਹੈਗੇ ਸੀ ਉਹ ਹੋ ਗਏ ਆ, ਤੇ ਹੁਣ ਘਰੇ ਚੱਲਦੇ ਆ। ਇੱਕ ਦੋ ਕੰਮ ਜਿਹੜੇ ਹੈਗੇ ਨੇ ਉਹ ਪਿੰਡ ਕਰਨੇ ਨੇ ਆਪਾਂ, ਤੇ ਉਹ ਜਾ ਕੇ ਕਰਦੇ ਆ। ਅੱਜ ਦਾ ਦਿਨ ਪੂਰਾ ਫੁੱਲ ਬਿਜ਼ੀ ਰਿਹਾ ਮੇਰਾ। ਸੋ ਇਹ ਹੈ ਟੀਚਰ ਲਾਈਫ, ਥੋੜਾ ਬਹੁਤ ਹੀ ਟਾਈਮ ਮਿਲਦਾ ਫ੍ਰੀ, ਅਦਰਵਾਈਜ਼ ਤਾਂ ਪੂਰਾ ਫੁੱਲ ਬਿਜ਼ੀ ਸ਼ਡਿਊਲ ਚੱਲਦਾ।
ਅੱਜ ਫੁੱਲ ਡੇ ਬੱਦਲ ਹੀ ਰਹੇ ਨੇ, ਦੁਪਹਿਰੇ ਮਾੜੀ ਜਿਹੀ ਧੁੱਪ ਨਿਕਲੀ ਸੀ, ਹੁਣ ਵੀ ਪੂਰੀ ਬੱਦਲਵਾਈ ਆ, ਹੋ ਸਕਦਾ ਮੀਂਹ ਆ ਜਾਵੇ। ਰੋਜ਼ ਇੰਨੀ ਵਧੀਆ ਕੜਕਦੀ ਧੁੱਪ ਨਿਕਲਦੀ ਹੈ, ਉਸੇ ਨੂੰ ਦੇਖ ਕੇ ਮੈਂ ਅੱਜ ਟੀ-ਸ਼ਰਟ ਪਾਇਆ ਸੀ। ਸੋ ਅੱਜ ਪੂਰੀ ਫੁੱਲ ਮਤਲਬ ਠੰਡ ਸੀਗੀ, ਬੱਦਲ ਸੀਗੇ ਤੇ ਕੁੰਗੜਦੇ ਰਹੇ ਅੱਜ ਆਪਾਂ। ਅੱਗੇ ਤੋਂ ਇਸ ਤਰ੍ਹਾਂ ਦੀ ਚੀਜ਼ ਨਹੀਂ ਕਰਾਂਗੇ। ਲਓ ਜੀ, ਫਾਈਨਲੀ ਆ ਗਏ ਆ ਪਿੰਡ। ਪੰਜ ਸਾਢੇ ਪੰਜ ਦਾ ਟਾਈਮ ਹੋ ਚੱਲਿਆ। ਬਸ ਦਿਨ ਸਾਰਾ ਸਕੂਲ 'ਚ ਹੀ ਲੰਘ ਜਾਂਦਾ ਸਾਡਾ, ਜਾਂ ਇੱਧਰ ਉੱਧਰ ਜਦੋਂ ਜਾਣਾ ਪੈਂਦਾ ਉਦੋਂ। ਅੱਜ ਦਾ ਦਿਨ ਵੀ ਐਂ ਲੰਘ ਗਿਆ। ਆ ਗਏ ਹਾਂ ਘਰੇ ਫਾਈਨਲੀ ਤੇ ਲਾਉਣੇ ਆ ਗੱਡੀ ਨੂੰ ਅੰਦਰ, ਫੇਰ ਕਰਦੇ ਆ ਬਾਕੀ ਦੇ ਕੰਮ। ਲਓ ਵੀ ਹੁਣ ਮੈਂ ਜਾ ਰਿਹਾ ਬਾਜ਼ਾਰ 'ਚ ਸ਼ਰਟ ਦਾ ਕੱਪੜਾ ਸਿਲਾਈ ਕਰਾਉਣਾ ਦੇਣਾ, ਤੇ ਚੱਲਦੇ ਹਾਂ ਜਲਦੀ ਜਲਦੀ, ਫੜਾਏ ਆਉਣੇ, ਇੱਕ ਦੋ ਦਿਨਾਂ ਦੇ ਵਿੱਚ ਉਹ ਸਿਲ ਦੇਣਗੇ। ਲਓ ਜੀ, ਮੇਰੀ ਸ਼ਰਟ ਦਾ ਨਾਪ ਲਿਖਿਆ ਜਾ ਰਿਹਾ। ਵੈਸੇ ਮੈਂ ਨਾਲ ਵਾਈਟ ਕਲਰ ਦੀ ਸ਼ਰਟ ਲੈ ਕੇ ਆਇਆ ਸੀ ਨਾਪ ਦੇਣ ਵਾਸਤੇ, ਤਾਂ ਜੇ ਉਹ ਤੋਂ ਨਾਪ ਹੋ ਗਿਆ ਤਾਂ ਵਧੀਆ, ਅਦਰਵਾਈਜ਼ ਇਹ ਇੰਚ ਟੇਪ ਨਾਲ ਨਾਪ ਖੁਦ ਲੈ ਲੈਣਗੇ। ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਹੈ ਵਲੌਗ ਵਧੀਆ ਲੱਗਿਆ ਹੋਣਾ। ਅਗਰ ਵਧੀਆ ਲੱਗਿਆ ਹੈ, ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੇ ਵਲੌਗ 'ਚ। Take care, bye bye.